ਤੁਸੀਂ ਦੇਖ ਰਹੇ ਆ ਜੀ ਪਿੰਡ ਸਭਰਾ ਦੇ ਵਿੱਚ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਤੇ ਪਟਾਕੇ ਵੇਖੋ ਕਰਾਂ ਸਭਰਾ ਦੀਆਂ ਦੁਕਾਨਾਂ ਤੇ ਲੱਗੇ ਹੋਏ ਆ ਜੀ। ਤੇ ਇੱਧਰ ਭਾਊ ਮੰਤਰੀ ਸਾਹਿਬ ਦੀ ਸ਼ਰਟ ਪਾਈ ਆ ਤੂੰ, ਹੈਂ? ਮੰਤਰੀ ਦਾ ਫੈਨ ਆ ਲੱਗਦਾ।
ਹਾਂਜੀ, ਹਾਂਜੀ।
ਕੱਟੜ ਫੈਨ ਆ?
ਹਾਂ।
ਕਿਹਦਾ ਫੈਨ ਆ?
ਭੁੱਲਰ ਦਾ।
ਭੁੱਲਰ ਸਾਹਿਬ ਦਾ?
ਹਾਂ।
ਵਾਹ ਬਈ ਵਾਹ, ਇਹ ਆ ਕੱਟੜ ਫੈਨ। ਵੇਖੋ ਸ਼ਰਟਾਂ ਪਾਈਆਂ, ਕੈਬਨਿਟ ਮੰਤਰੀ ਪੰਜਾਬ ਉਮੀਦਵਾਰ। ਵਾਹ ਬਈ ਵਾਹ। ਠੀਕ ਆ ਬਾਬਿਓ?
ਲਾਲਜੀਤ ਭੁੱਲਰ।
ਠੀਕ ਆ ਸਰਦਾਰ ਜੀ, ਠੀਕ ਆ, ਲਾਲਜੀਤ ਭੁੱਲਰ। ਤੇ ਸਰ ਨੇ ਲਾਏ ਆ ਪਟਾਕੇ। ਇਹ ਟੀਚਰ ਦਾ ਵੀ ਕੰਮ ਕਰਦੇ ਆ ਤੇ ਹੱਕ ਸੱਚ ਦੀ ਕਮਾਈ ਵੀ ਕਰਦੇ ਆ। ਵੱਡਾ ਭਰਾ ਟੀਚਰ? ਛੋਟਾ, ਛੋਟਾ ਭਰਾ ਟੀਚਰ ਆ। ਤੇ ਵੇਖੋ ਨਾਲ ਦੀ ਨਾਲ ਵੇਖੋ ਦੁਕਾਨਾਂ ਲਾਈਆਂ ਗਈਆਂ। ਤੇ ਆਜੋ ਸਾਰਾ ਤੁਹਾਨੂੰ ਸਿਸਟਮ ਵਿਖਾਉਣੇ ਆ। ਇੱਧਰ ਭਾਈ ਦਰਸ਼ਨ ਸਿੰਘ ਜੀ ਵੇਖੋ, ਖਜ਼ਾਨਾ ਲੈ ਕੇ ਆਇਆ ਬੜਾ ਵੱਡਾ ਭਾਊ ਜੀ।
ਹਾਂਜੀ, ਹਾਂਜੀ, ਆ ਜਾਓ ਜੀ।
ਆਂਹਦਾ ਬੋਰੀਆਂ ਭਰ ਭਰ ਪਟਾਕੇ ਦੇਣੇ ਆ।
ਭਰ ਭਰ ਕੇ, ਭਰ ਭਰ ਕੇ।
ਬੋਰੀਆਂ ਭਰ ਭਰ ਕੇ ਦੇਣੇ ਆ ਪਟਾਕੇ।
ਆਹ ਦੇਖੋ, ਇੱਧਰ ਕਰੋ ਬਾਬੂ ਜੀ, ਬੋਰੀਆਂ ਭਰੀਆਂ ਜੀ, ਵਧੀਆ ਮਿਲਿਆ ਰੇਟ?
ਹਾਂਜੀ। ਕਿਵੇਂ ਲੱਗਾ ਰੇਟ? ਸਹੀ ਲਾਇਆ ਨੇ? ਮੈਂ ਨਹੀਂ ਤਾਂ ਕਰੀਏ ਗੱਲ ਇਹਦੇ ਨਾਲ। ਠੀਕ ਆ ਰੇਟ?
ਹਾਂਜੀ।
ਠੀਕ ਆ। ਤੇ ਕਿੰਨੇ ਲਏ ਜੇ?
5000 ਦੇ।
5000 ਦੇ। ਅੱਜ ਹੀ ਦੇ ਕੇ ਕੱਲ੍ਹ ਨੂੰ ਚਲਾਉਣੇ ਆ?
ਨਹੀਂ, ਕੱਲ੍ਹ ਚਲਾਉਣੇ ਆ।
ਕੱਲ੍ਹ ਨੂੰ ਫੇਰ ਅਜੇ ਖੜੋਗੇ ਲੱਗਦਾ।
ਫੇਰ ਖੜਾਂਗੇ ਕੱਲ੍ਹ।
ਵਾਹ ਬਈ ਵਾਹ, 5000 ਦੇ ਮੁੰਡੇ ਨੇ ਪਟਾਕੇ ਲੈ ਚੁੱਕਾ ਹੈ ਜੀ। ਤੇ ਦੇਖ ਸਕਦੇ ਆ ਜੀ, ਬਾਕੀ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਸਾਰਾ ਸਭਰਾ ਦੇ ਵਿੱਚ।
ਆਓ ਜੀ, ਜਲਦੀ ਆਓ, ਮੈਂ ਤਾਂ ਨਾ।
ਅੱਛਾ। ਤੇ ਕਰਾਂ ਵੇਖੋ ਪਟਾਕੇ ਭਾਊ ਜੀ ਕਰਾਂ ਐਨ ਫੁੱਲ ਆਵਾਜ਼ ਆ ਇਹਨਾਂ ਦੀ।
ਆ ਜਾਓ ਵੀਰ ਜੀ, ਆ ਜਾਓ। ਆ ਜਾਓ, ਆ ਜਾਓ, ਆ ਜਾਓ।
ਫੁੱਲ ਆਵਾਜ਼ ਆ, ਫੁੱਲ।
ਫੁੱਲ ਆਵਾਜ਼।
ਜੇ ਮਿਸ ਹੋ ਗਿਆ ਤੇ ਫਿਰ?
ਮਿਸ ਨਹੀਂ, ਇਹ ਪੂਰੇ ਚੱਲਣਗੇ।
ਇੱਕ ਦੇ ਦੋ ਦਿਆਂਗੇ
ਕੌਕ ਦੇ, ਕੌਕ ਦੇ ਆ ਪਟਾਕੇ ਭਾਜੀ, ਕੌਕ ਦੇ ਲਿਆਂਦੇ ਆ।
ਕੋਕੜੇ, ਕਿਹੜੇ ਕੋਕੜੇ ਆ?
ਕੌਕ ਦੇ, ਕੌਕ ਦੇ ਆ।
ਅੱਛਾ, ਅੱਛਾ, ਮੈਂ
ਸਿਮਰਨ ਪੋਤੇ ਨਾਲ ਪਵਾ ਲੈ ਭੈਣ ਨੂੰ ਪੈਸੇ।
ਵਾਹ ਦੇਖ ਸਕਦੇ ਆ ਕਰਾਂ ਧੂੜਾਂ ਕੱਢੀਆਂ ਪਈਆਂ ਆਪ ਵਾਲੇ ਪਟਾਕੇ, ਹਵਾਈਆਂ ਇੱਧਰ ਭਾਊ ਨੇ ਕਰਾਂ ਐਨ ਬਾਜ਼ਾਰ ਕਰਾਂ ਫੁੱਲ ਕੀਤਾ ਪਿਆ।
500 ਪਾ ਲੈ।
ਤੇ ਇੱਧਰ ਭਾਊ ਅਲੱਗ ਵੇਖੋ ਦੁਕਾਨਾਂ ਸਜੀਆਂ ਹੋਈਆਂ, ਪੂਰਾ ਕਰਾਂ ਬਾਜ਼ਾਰ ਗਰਮ ਆ ਜੀ। ਤੇ ਗੰਢਿਆਂ ਵਾਲੇ ਪਟਾਕੇ ਭਾਊ ਜੀ, ਆ ਗੰਢਿਆਂ ਵਾਲੇ ਪਟਾਕਿਆਂ ਦੇ ਬੜੇ ਫੈਨ ਰਹੇ ਆ ਅਸੀਂ। ਛੋਟੇ ਛੋਟੇ ਹੁੰਦੇ ਸਾਂ, ਪਰ ਗੰਢੇ ਨਿੱਕੇ ਹੋ ਗਏ ਆ, ਇਹ ਗੰਢੇ ਵੱਡੇ ਆਉਂਦੇ ਉਦੋਂ। ਮਿੰਟ ਖੜ੍ਹ ਜਾ, ਖਲੋ ਜਾ, ਮੈਨੂੰ ਕਿਹੜਾ ਲਾਉਣੇ, ਖੜ੍ਹ ਜਾ ਮੇਰਾ ਵੀਰ। ਦੇਖ ਸਕਦੇ ਆ, ਇੱਧਰ ਵੇਖੋ ਕਰਾਂ ਬੰਬ ਪਟਾਕੇ ਉੱਤੇ ਜਾ ਕੇ ਪਟਾਕਾ ਮਾਰਦੇ ਆ। ਠੀਕ ਹੈ ਜੀ।
ਹਾਂ, ਨਹੀਂ, ਇਹ ਨਹੀਂ ਬਣਾਉਣਾ। ਹਾਂ, ਇਹ ਮੁੜ ਕੇ ਹੋਰ ਹੋ ਜਾਂਦਾ ਕੰਮ।
ਲਾਈਵ ਚੱਲਣ ਦੇ।
ਨਹੀਂ ਨਹੀਂ, ਉਦਾਂ ਬਣਾਉਂਦੇ ਪਾਵਾਂਗੇ। ਤੇ ਲੱਗੀਆਂ ਹੋਈਆਂ।
ਕੱਲ ਆਇਓ ਫੇਰ।
ਠੀਕ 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 ਆ, ਠੀਕ ਆ। ਇੱਧਰ ਸ਼ਾਹ ਜੀ ਦੇ ਕਾਕਾ ਜੀ, ਚੁੰਨੀ ਸ਼ਾਹ ਦਾ ਭਤੀਜਾ, ਕਿਹੜਾ ਵੱਡੇ ਵੱਡੇ ਪਟਾਕੇ ਗੁਰੂਆ ਗੇਂਦਾ ਜਿੱਡੇ ਲੈ ਕੇ ਆਇਆ, ਵੇਖੋ ਕਰਾਂ। ਦੇਖ ਸਕਦੇ ਆ ਕਰਾਂ ਅਨਾਰ, ਅਨਾਰ ਪਟਾਕਾ ਵੀ ਬਾਈ ਜੀ ਕਰਾਂ, ਛੁਰਲੀਆਂ, ਫੁੱਲ ਝੜੀਆਂ ਲੈ ਕੇ ਆਇਆ ਭਰਾ। ਹਰ ਇੱਕ ਚੀਜ਼ ਫੁੱਲ ਆ ਬਾਜ਼ਾਰ ਅੱਜ ਸਭਰਾਵਾਂ ਦਾ। ਬਾਕੀ ਇਧਰ ਵੀਰ ਸਾਡਾ ਤੇਰਾ। ਹੋਰ ਅਫਸਰੋ, ਸਤਿ ਸ਼੍ਰੀ ਅਕਾਲ ਜੀ। ਆਪਾਂ ਲਾਈ ਦੁਕਾਨ? ਬਸ ਬਸ, ਆਪਣੀ ਆ।
ਹਾਂ ਹਾਂ।
ਆ ਵੇਖੋ ਵੀਰ।
ਹੋਲਸੇਲ ਰੇਟ ਚੱਲਣ ਦਿਆ ਇੱਧਰ ਅੱਜ।
ਹੋਲਸੇਲ ਕਹਿੰਦਾ ਬੋਰੀਆਂ ਭਰ 13 13 ਭਾਅ ਦਾ ਤੋਲੀ ਜਾਂਦੇ ਆ।
ਤੋਲੀ ਜਾਂਦੇ 13 13 ਬਾਬਿਆਂ ਨੂੰ। ਮਹਾਰਾਜ ਦੀ ਕਿਰਪਾ ਸੇਰ ਦੇ ਡਾ ਦੇ ਬਸ ਇਹੋ ਰਹਿ ਗਏ।
ਬਿਲਕੁਲ ਜੀ, ਬਿਲਕੁਲ।
ਬੜੀ ਕਿਰਪਾ।
ਚੜ੍ਹਦੀ ਕਲਾ ਹੈ ਨਾ?
ਸ਼ਾਮਾਂ ਨੂੰ ਵਿਹਲੇ ਬਸ। ਹਾਂ, ਰੇਟ ਬੜਾ ਨਜਾਇਜ਼ ਆਪਣਾ ਦੇ।
ਬਿਲਕੁਲ ਜੀ, ਬਿਲਕੁਲ। ਜਾਇਜ਼ ਰੇਟ ਆਂਦਾ।
ਆਵੇ 5 ਰੁਪਈਆਂ ਦੀ ਡੱਬੀ ਦੇ ਦਿੰਦੇ ਆ।
ਕਿਹੜੀ?
ਆਹ ਜਿਹੜੀ 20 ਦੀ ਵਿਕਦੀ ਆ।
ਇਹ?
ਪੰਜਾਂ ਦੀ ਡੱਬੀ।
ਅੱਛਾ।
ਦਸਾਂ ਦੀ ਕੋਈ।
ਵਾਹ ਵੀ ਵਾਹ।
ਹੋਲਸੇਲ ਹੀ ਜਾਣਦੇ ਆ।
ਹੋਲਸੇਲ ਦਾ ਇਹ ਆ ਕੰਮ ਭਾਊ ਜੀ। ਵੀਰ ਦੇ ਕੋਲ ਕਰਾਂ ਦਰਸ਼ਨ ਦਿਓ ਸਭਰਾਵਾਂ ਵਾਲਿਓ, ਆ ਜਾਓ ਕਰਾਂ ਮਿੰਟੋ ਮਿੰਟੀ। ਵੇਖ ਗਿਆ ਰਹਿ ਗਿਆ, ਮੁੜ ਕੇ ਨਾ ਕੋਈ ਆ ਕੇ।
ਰਹਿ ਗਿਆ, ਰਹਿ ਗਿਆ, ਜਿਹੜਾ ਲੈ ਗਿਆ, ਲੈ ਗਿਆ।
ਲੈ ਗਿਆ ਸੋ ਲੈ ਗਿਆ। ਵੇਖੋ ਕਰਾਂ ਰੰਗ ਵੀ ਪਟਾਕਿਆਂ ਦਾ।
ਕੰਪਨੀ ਦੇ ਬ੍ਰਾਂਡ ਪਟਾਕੇ
ਮੈਂ ਕਹਿੰਦਾ ਘੈਂਟ ਆ ਕੰਮ ਨਾ।
ਬ੍ਰਾਂਡ ਪਟਾਕੇ ਲਿਆਂਦੇ।
ਆਹ ਬੜੇ ਆਵਾਜ਼ ਕਰਦੇ ਨੇ।
ਹਾਂ, ਬੜੇ ਬੜੇ ਵਧੀਆ।
ਬਹੁਤ ਹੀ ਕਰਾਂ ਆ ਤਕੜਾ।
ਸਾਰੇ ਚੱਲਣਗੇ, ਕੋਈ ਨਹੀਂ ਹੋ ਜਾਏਗਾ ਵਿੱਚ।
ਬਿਲਕੁਲ ਜੀ, ਬਿਲਕੁਲ। ਠੀਕ ਆ ਜੀ। ਮੈਂ ਬਸ। ਤੇ ਇੱਧਰ ਵੀਰ ਸਾਡੇ ਸ਼ਾਹ ਜੀ, ਆਪਣੀ ਆ? ਅੱਛਾ ਅੱਛਾ, ਠੀਕ ਆ ਜੀ। ਮੈਡੀਕਲ ਵਾਲੇ ਵੀਰ ਸਾਡੇ ਨੇ ਕਿਹੜਾ ਖਜ਼ਾਨਾ ਰੱਖਿਆ ਦੱਬ ਕੇ। ਵਾਹ ਵੀ ਵਾਹ। ਗੰਢਾ ਪਟਾਕਾ ਬੋਰੀਆਂ ਭਰ ਭਰ, ਲਫਾਫੇ ਭਰ ਭਰ ਲੈ ਕੇ ਆਏ ਆ ਭਾਊ ਜੀ। ਕੰਧ ਨਾਲ ਮਾਰੋ ਤੇ ਡੱਬੀ ਦੀ ਤੀਲ ਦੀ ਵੀ ਨਹੀਂ ਲੋੜ, ਮਾਚਿਸ ਦੀ ਵੀ ਨਹੀਂ ਲੋੜ ਭਾਊ, ਬਿਨਾਂ ਡੱਬੀਆਂ ਤੋਂ ਚੱਲਦੇ ਆਏ ਪਟਾਕੇ, ਗੰਢਾ ਪਟਾਕਾ। ਤੇ ਦਰਸ਼ਨ ਦਿਓ ਆਣ ਕੇ ਮੈਡੀਕਲ ਭਰਾ ਸਾਡਾ ਵਿਪਨ ਤੇ ਬ੍ਰਦਰ ਦੋਨੋਂ ਵੀਰ। ਬਾਕੀ ਇੱਧਰ ਵੀ ਲਾਏ ਆ ਕਰਾ, ਵੇਖੋ ਧੂੜ ਕੱਢੀ ਪਈ ਆ ਮੁੰਡੇ ਨੇ। ਪਟਾਕੇ ਲੈਣ ਆਇਆ ਆ ਮੁੰਡੇ, ਪਟਾਕੇ ਲੈਣ ਆਇਆ। ਵੇਖੋ ਕਰਾ, ਬਹੁਤ ਚੜ੍ਹਦੀ ਕਲਾ ਹੈ ਜੀ। ਤੇ ਸਾਰਾ ਬਾਜ਼ਾਰ ਫੁੱਲ ਆ, ਦੇਖ ਸਕਦੇ ਆ। ਅਲੱਗ-ਅਲੱਗ ਦੀਵੇ ਵੇਖੋ ਕਰਾ, ਫੋਟੋਆਂ ਵਾਲੇ, ਸੀਨਰੀਆਂ, ਬੜੀਆਂ ਸੀਨਰੀਆਂ ਖਰੀਦਦੇ ਰਹੇ ਆ ਭਾਊ ਜੀ। ਤੇ ਵੀਰ ਸਾਡੇ ਦੇਖ ਸਕਦੇ ਕਰਾ ਹਰ ਇੱਕ ਅਨਾਰ ਪਟਾਕਾ, ਬਾਹਲੇ ਘੈਂਟ ਪਟਾਕੇ ਆ ਭਾਊ ਜੀ ਸਭਰਾਵਾਂ ਦੇ ਵਿੱਚ ਆਏ ਤੇ ਲੈ ਸਕਦੇ ਆ। ਵੇਖੋ ਕਿਆ ਬਾਤਾਂ ਹੈ ਜੀ। ਦਿਓ ਦਰਸ਼ਨ ਮੇਰੇ ਭਰਾ, ਪਿੰਡ ਵੱਡੇ ਸਭਰਾ, ਹਰ ਤਰ੍ਹਾਂ ਦੀ ਵੈਰਾਈਟੀ ਭਾਊ ਜੀ ਤੁਹਾਨੂੰ ਮਿਲੇਗੀ। ਦੇਖ ਸਕਦੇ ਆ ਜੀ, ਬਾਜ਼ਾਰ ਪੂਰਾ ਫੁੱਲ ਆ। ਠੀਕ ਆ ਬਾਬਿਓ, ਆਹ ਦੇਖੋ ਕਰਾਂ ਨਵੇਂ ਨਵੇਂ ਡਿਜ਼ਾਈਨਾਂ ਦਾ ਸਿਸਟਮ। ਪਹਿਲੋਂ ਆਪਾਂ ਕੁੱਕੜ ਪਟਾਕਿਆਂ ਨੂੰ, ਬੰਡਲ ਨੂੰ ਅੱਗ ਲਾਉਂਦੇ ਰਹੇ ਆ। ਇਹ ਪੂਰਾ ਲੜੀ ਚੱਲਦੀ ਆ। ਵਾਹ ਵੀ ਵਾਹ, ਪੂਰੀ ਲੜੀ ਚੱਲਦੀ ਆ ਬਾਈ ਜੀ। ਕਰਾਂ ਦਿਓ ਦਰਸ਼ਨ ਆਣ ਕੇ ਦੁਕਾਨ ਤੇ, ਮੁੰਡੇ ਬੈਠੇ ਹੋਏ ਆ, ਬੋਰੀਆਂ ਭਰ ਭਰ ਆਂਹਦਾ ਪਟਾਕੇ ਲੈ ਜਾਓ ਤੇ ਬਿਲਕੁਲ ਵਾਜਬ ਰੇਟਾਂ ਦੇ। ਕਿਉਂ ਜੋ ਦਿਓ? ਬਿਲਕੁਲ ਜੀ ਬਿਲਕੁਲ। ਦਿਓ ਦਰਸ਼ਨ ਭਾਈ ਜੀ। ਆ ਵੇਖੋ ਕਰਾਂ ਹਰ ਇੱਕ ਬੰਬ, ਸਿਰਾ ਬੰਬ ਰੱਖਿਆ ਭਾਊਆਂ ਨੇ। ਠੀਕ ਆ ਬਾਬਿਓ। ਬਾਕੀ ਦੀਵਿਆਂ ਦੀ ਵੀ ਬੜੀ ਜ਼ਰੂਰਤ ਰਹਿੰਦੀ ਆ, ਕਿਉਂਕਿ ਦੀਵਿਆਂ ਦੇ ਬਿਨਾਂ ਦੀਵਾਲੀ ਅਧੂਰੀ ਆ, ਕਿਉਂਕਿ ਦੀਵਿਆਂ ਤੋਂ ਬਿਨਾਂ ਗੱਲ ਨਹੀਂ ਬਣਦੀ। ਤੇ ਭਾਈ ਜੀ ਸਾਡਾ ਭਿੱਲੀ ਵੀਰ ਨੇ ਕਰਾਂ ਖੁੱਲ੍ਹਾ ਕੰਮ ਰੱਖਿਆ ਹੈ ਜੀ। ਭਿੱਲੀ, ਕਿੰਨੇ ਦੀ ਦਰਜਨ ਹੋਏ?
ਜਿੰਨੇ ਮਰਜ਼ੀ ਲਾ ਦੇ, ਮੌਕੇ ਤੇ।
ਇਹ ਮੌਕੇ ਤੇ ਹੱਲ ਕੀਤਾ ਜਾਂਦਾ, ਰੇਟ ਨਹੀਂ ਦੱਸਣਾ ਹੈ। ਚਲੋ ਕੋਈ ਨਹੀਂ। ਤੇ ਵੀਰਾਂ ਦਾ ਵੇਖੋ ਕਰਾਂ ਵੱਖਰੀ ਵੱਖਰੀ ਕਿਸਮ ਦੇ ਦੀਵੇ ਰੱਖੇ ਭਰਾ। ਤੇ ਇੱਧਰ ਰੱਖਿਆ ਜੀ, ਦੇਖ ਸਕਦੇ ਆ ਜੀ ਹਰ ਇੱਕ ਚੀਜ਼ ਭਾਊ ਜੀ ਕਰਾਂ ਕੱਲੀ ਕੱਲੀ ਰਿਕਾਰਡ ਬੋਲਿਆ। ਪੇਪਰ ਜਿਹੜਾ ਭਾਊ ਜੀ ਤਾਂਹ ਨੂੰ ਗਾਉਂਦੇ ਹਵਾ ਦੇ ਵਿੱਚ, ਉਹ ਵੀ ਰੱਖਿਆ ਵੀਰਾਂ ਨੇ। ਤੇ ਆਓ ਪਟਾਕੇ ਖਰੀਦੋ ਤੇ ਆਨੰਦ ਦੀਵਾਲੀ ਮਨਾਓ। ਸਾਡੀ ਤੂੰ ਹੀ ਐ ਦੀਵਾਲੀ ਦੀਵੇ ਲਾਉਣ ਵਾਲੀਏ, ਵੀਰ ਸਾਡੇ ਨੇ ਗਾਣਾ ਗਾਇਆ ਸੀ, ਬਹੁਤ ਟੌਪ ਦਾ ਗਾਣਾ ਸੀ, ਸਾਡੀ ਤੂੰ ਹੀ ਐ ਦੀਵਾਲੀ ਦੀਵੇ ਲਾਉਣ ਵਾਲੀਏ। ਲਓ ਭਾਊ ਜੀ, ਦੀਵੇ ਖਰੀਦੋ ਤੇ ਆਪੋ ਆਪਣੇ ਘਰਾਂ ਦੇ ਉੱਤੇ ਕਰਾਂ ਜਗਮਗ ਜਗਮਗ ਕਰ ਦਿਓ। ਕਾਲੇ ਆਪਣੇ ਆ, ਕਾਲੇ ਭਾ ਨਾਲ ਸੰਪਰਕ ਕਰ ਸਕਦਾ ਆਣ ਕੇ, ਲਿਜਾਣੇ ਹੋਣ ਤਾਂ। ਇੱਧਰ ਭਾ ਸਾਡਾ ਸਮੋਸਿਆਂ ਦਾ ਕਰਾਂ ਸਿਰਾ ਕੰਮ ਕਰੀ ਜਾਂਦਾ। ਹੋਰ ਬਾਈ ਜੀ, ਸਮੋਸਿਆਂ ਦੀ ਬੜੀ ਖਿੱਚ ਆ। ਭਾਊ ਜੀ ਇੱਕ ਨੰਬਰ ਸਮੋਸਾ ਤਿਆਰ ਕਰਦਾ ਤੇ ਆਣ ਕੇ ਬਾਈ ਜੀ ਕਰਾਂ ਛਕ ਕੇ ਜਾਓ ਵੀਰ ਦੇ ਕੋਲੋਂ, ਆਨੰਦ ਆ ਜਾਊਗਾ, ਪੂਰੇ ਫੇਮਸ ਆ ਵੀਰ ਦੇ। ਪਟਾਕੇ ਚੱਲ ਰਿਹਾ ਜੀ। ਤੇ ਇੱਧਰ ਵੀਰ ਸਾਡੇ ਨੇ ਫਿਰ ਦੀਵਿਆਂ ਦੀ ਦੁਕਾਨ ਲਾਈ ਹੋਈ ਹੈ ਜੀ। ਦਾਦਾ ਪੋਤਰਾ ਬੈਠੇ ਆ, ਦੀਵੇ ਬਾਈ ਜੀ ਵੇਚ ਰਹੇ ਆ ਜੀ।
ਤੇ ਬਾਕੀ ਦੇਖ ਸਕਦੇ ਆ ਤੁਸੀਂ। ਠੀਕ ਆ ਬਾਬਿਓ, ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਦਿਓ ਦਰਸ਼ਨ ਸਭਰਾ ਦੇ ਵਿੱਚ। ਸਕਾਈ ਸ਼ਾਟ ਬਾਈ ਜੀ, ਜਿਹੜੇ ਰੰਗ ਬਦਲਦੇ ਆ ਅਸਮਾਨੀ। ਵੇਖੋ ਕਰਾਂ ਮੁੱਠਿਆਂ ਦੇ ਮੁੱਠੇ ਭਾਅ ਨੇ ਰੱਖੇ ਲਿਆ ਕੇ। ਬਹੁਤ ਖੁੱਲ੍ਹਾ ਕੰਮ ਆ, ਮੈਨੂੰ ਲੱਗਦਾ ਵੀ ਜਿਵੇਂ ਹੋਲਸੇਲ ਦਾ, ਹੋਲਸੇਲ ਵਾਲਾ ਹੀ ਸਿਸਟਮ ਆਪਣੇ ਤਾਂ। ਬਹੁਤ ਸਕਾਈ ਸਕਾਟ ਦੇ ਭਾਊ ਨੇ ਢੇਰ ਲਾਏ ਪਏ ਆ, ਐਨੇ ਸਕਾਈ ਸ਼ਾਟ। ਸਤਿ ਸ਼੍ਰੀ ਅਕਾਲ ਮਾਤਾ, ਤਗੜੀ ਆ? ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤਗੜੇ ਜੀ?
ਠੀਕ ਹੈ।
ਹੋਰ? ਆ ਸਾਡੀ ਨਾਨੀ ਮੈਂ
ਆ ਮੋਮਬੱਤੀ ਲੈ ਕੇ ਆਂਦੀ ਆ, ਮੰਗਦੀ ਹੈ ਮਹਿੰਗਾ।
ਮਹਿੰਗਾ ਦਿੱਤਾ।
ਆ ਮਹਿੰਗਾ, ਇਹ ਠੀਕ ਆ।
ਇਹ ਮੋਮਬੱਤੀਆਂ ਲਾਉਣੀਆਂ?
ਹਾਂ।
ਦੀਵੇ ਨਹੀਂ ਲਾਉਣੇ?
ਆ ਨਹੀਂ ਆ।
ਦੀਵੇ ਵੀ ਲੈ ਆ?
ਆ ਨਹੀਂ ਆ।
ਅੱਛਾ, ਦੀਵੇ ਲੈ ਆ।
ਹਾਂ।
ਮੋਮਬੱਤੀਆਂ ਤੇ ਦੀਵੇ। ਵਾਹ ਜੀ ਵਾਹ, ਬਹੁਤ ਸੋਹਣੀ।
ਲਾਈਟਰ ਲਗਾ ਨਾ।
ਮਹਿੰਗੇ ਦਿੱਤੇ ਆ?
ਆਹੋ।
ਕਿੰਨੇ ਦੀ ਦਿੱਤੇ ਆ?
30, 30 ਕਰੇ।
ਇਹ 30 ਰੁਪਏ ਦੀ ਦਰਜਨ ਦੀਵਿਆਂ ਦੀ?
ਇੱਕ।
ਇੱਕ ਦਰਜਨ। ਮਹਿੰਗੇ ਆ ਯਾਰ, 20 ਰੁਪਏ ਤਾਂ ਉਹ ਅੱਗੇ ਵੇਚਣ ਡਿਆ।
ਹਾਂ, ਮਹਿੰਗਾ।
ਹਾਂ, ਚਲੋ ਕੋਈ ਗੱਲ ਨਹੀਂ। ਵਧੀਆ ਸਰਪੰਚ ਸਾਹਿਬ। ਵੀਰ ਆਂਦਾ ਹੈ ਵੀਡੀਓ ਨਾ ਪਾਈਂ, ਮੈਂ ਕਿਹਾ ਵੀਡੀਓ ਇਹ ਜਾਊ। ਕਿਵੇਂ ਲਾਈ ਬੈਠੇ ਲੜੀਆਂ। ਇਹ ਏਜੰਟ ਦੀ ਦੁਕਾਨ ਤੇ ਆਓ, ਗੁਰਜੰਟ ਸਿੰਘ ਨੇ ਰੱਖਿਆ ਪੂਰਾ ਸਮਾਨ। ਕਿਉਂ ਗੁਰਜੰਟ?
ਹਾਂਜੀ ਵੀਰ ਜੀ।
ਮੰਨਿਆ ਫੈਂਸੀ।
ਹਾਂਜੀ, ਹਾਂਜੀ।
ਹਰ ਇੱਕ ਸਿਸਟਮ ਭਾਊ ਜੀ। ਆ ਕੀ ਆ?
ਇਹ ਵੀਰ ਜੀ, ਇਹਨਾਂ ਟੇਪਾਂ ਤੇ ਲਾਉਣ ਵਾਲਾ ਕਵਰ।
ਅੱਛਾ, ਅੱਛਾ, ਕਵਰ ਆ ਬਾਈ। ਤੇ ਪਟਾਕੇ ਲੱਗਾ ਲਾਉਣ ਤੂੰ ਵੀ?
ਨਹੀਂ ਵੀਰ ਜੀ, ਆਪਾਂ ਗਿਫਟ ਆਈਟਮ ਲਾਵਾਂਗੇ।
ਅੱਛਾ, ਗਿਫਟ ਆਈਟਮ। ਗਿਫਟ ਆਈਟਮ ਬਾਈ ਜੀ। ਤੇ ਹਾਰ ਭਾਊ ਜੀ ਬਹੁਤ ਸੋਹਣੇ ਰੱਖੇ ਆ। ਤੇ ਦਿਓ ਦਰਸ਼ਨ। ਇੱਧਰ ਬਾਈ ਸਾਡਾ ਸੰਦੀਪ ਸਿੰਘ ਮਿੱਠੂ ਸੁਨਿਆਰੇ ਦਾ ਕਾਕਾ ਜੀ, ਰੋਟੀ ਹੱਕ ਦੀ ਖਾਈਏ, ਕੀ ਆਂਹਦਾ ਦਾ ਭਾਵੇਂ ਬੂਟ ਪਾਲਸ਼ਾਂ ਕਰੀਏ। ਇਹ ਬੰਦਾ ਬੜਾ ਮਿਹਨਤੀ। ਤੇ ਵੇਖੋ ਕਰਾਂ ਭਾਊ ਜੀ, ਵੱਡੇ ਵੱਡੇ ਮੁੱਠੇ ਲਿਆ ਕੇ ਕਰਾਂ ਐਨ ਦੁਕਾਨ ਭਰੀ ਆ। ਸੰਦੀਪ ਸਾਡਾ ਵੀਰ ਪੱਤਰਕਾਰ ਵੀ ਆ ਤੇ ਵੱਡੇ ਚੈਨਲਾਂ ਦਾ ਮਾਹਰ ਵੀ ਆ ਖਬਰਾਂ ਦਾ। ਸੰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਦਿਲਬਾਗ ਜੀ।
ਹੋਰ ਕਿਵੇਂ ਚੱਲ ਰਿਹਾ? ਬਹੁਤ ਸੋਹਣਾ ਕਰਾਂ।
ਬਸ ਠੀਕ ਹੈ ਜੀ।
ਕਰਾਂ ਕੰਮ ਖੁੱਲ੍ਹਾ ਹੀ ਆ, ਹੋਲਸੇਲ ਤੇ ਹੀ ਆ ਕਿ ਨਹੀਂ?
ਹਾਂ।
ਬੋਰੀਆਂ ਭਰ ਭਰ ਦੇਣੇ ਆ ਪਟਾਕੇ, ਥੋੜ੍ਹੇ ਪੈਸੇ ਲੈ ਕੇ ਉਹਦਾ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਵਧੀਆ, ਵਧੀਆ। ਤੇ ਪਟਾਕੇ ਲੈ ਕੇ ਜਾਓ ਕਿ ਨਹੀਂ ਸੰਦੀਪ ਸਿੰਘ?
ਕਿਸੇ ਦਿਨ ਸਾਡਾ ਹੀ ਉੱਥੇ ਆਪਾਂ ਬਣਾਈਏ ਵੀਡੀਓ ਯਾਰ ਘਰ।